ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਕੁਝ ਨਿਸ਼ਾਨੀਆਂ ਲਾਹੌਰ ਦੇ ਵਿੱਚ, ਤੇ ਜਿਨ੍ਹਾਂ 'ਚੋਂ ਕੰਵਰ ਨੌਨਿਹਾਲ ਸਿੰਘ ਦੀ ਹਵੇਲੀ ਹੈ ਤੇ ਬਾਕੀ ਪ੍ਰਿੰਸੈਸ ਬੰਬਾ, ਜਿਹੜੇ ਮਹਾਰਾਜਾ ਦਲੀਪ ਸਿੰਘ ਦੀ ਧੀ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੀ ਪੋਤੀ ਸੀ, ਉਹਨਾਂ ਦੀ ਇੱਕ ਕਬਰ ਬਣੀ ਹੋਈ ਹੈ। ਫਕੀਰ ਅਜ਼ੀਜ਼ੁਦੀਨ, ਤੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਮਤਲਬ ਮੰਤਰੀ ਉਹਨਾਂ ਦੇ ਮੰਨੇ ਜਾਂਦੇ ਸੀ ਤੇ ਸਲਾਹਕਾਰ ਸੀਗੇ ਉਹਨਾਂ ਦੇ, ਤੇ ਉਹਨਾਂ ਦਾ ਇੱਕ ਮਿਊਜ਼ੀਅਮ ਹੈ, ਉੱਥੇ ਮਹਾਰਾਜਾ ਰਣਜੀਤ ਸਿੰਘ ਦੀਆਂ ਕੁਝ ਨਿਸ਼ਾਨੀਆਂ ਪਈਆਂ ਤੇ ਉਹ ਦਿਖਾਵਾਂਗੇ। ਸੋ ਦੇਖਦੇ ਹਾਂ ਕਿਵੇਂ ਦਾ ਰਹੂ ਅੱਜ ਆਪਣਾ ਸਫ਼ਰ। ਤੇ ਹੁਣ ਸਭ ਤੋਂ ਪਹਿਲਾਂ ਜਿੱਥੇ ਅਸੀਂ ਜਾਣਾ ਹੈਗਾ, ਉਹ ਪ੍ਰਿੰਸੈਸ ਬੰਬਾ ਦੀ ਕਬਰ ਹੈ, ਜਿਹੜੀ ਮਹਾਰਾਜਾ ਦਲੀਪ ਸਿੰਘ ਦੀ ਧੀ ਆ। ਤੇ ਸਾਡੇ ਨਾਲ ਨੇ ਵਸੀਮ ਬਾਈ, ਤੇ ਇਹਨਾਂ ਨੂੰ, ਵਸੀਮ ਬਾਈ, ਹਾਈ ਕਰ ਦਿਓ ਇੱਧਰ, ਹੱਥ ਲਾ ਕੇ, ਹਾਂ, ਕਹੋ ਹੈਲੋ, ਹਾਈ।
Hello, hi.
ਵਾਹ, ਇਹ ਸਾਡੇ ਨਾਲ ਗਏ ਸੀਗੇ ਜਿੱਦੇ ਗੁਰਦੁਆਰਾ ਸੱਚਾ ਸੌਦਾ ਸਾਹਿਬ ਗਏ ਆ ਉਦਣ, ਤੇ ਗੁਰਦੁਆਰਾ ਕਰਤਾਰਪੁਰ ਸਾਹਿਬ ਗਏ ਸੀ ਉਦਣ ਵੀ ਸਾਡੇ ਨਾਲ ਸੀਗੇ, ਤੇ ਅੱਜ ਫੇਰ ਸਾਡੇ ਨਾਲ ਰਹਿਣਗੇ। ਸ਼ੁਕਰੀਆ ਬਾਈ ਜਾਨ। ਤੇ ਬਹੁਤ ਵਧੀਆ ਬੰਦੇ, ਨਾਈਸ। ਬਹਾਨੇ ਨਾਲ ਯਾਦ ਕਰ ਲਿਆ ਕਰੋਗੇ ਮੈਨੂੰ, ਤਾਂਹੀਓ ਵੀਡੀਓ ਬਣਾਉਂਦਾ ਹੁੰਦਾ ਮੈਂ ਤੁਹਾਡੀ, ਠੀਕ ਹੈ? ਖੁਸ਼ ਬੰਦਾ ਹੈ, ਹਾਂਜੀ।
ਖੁਸ਼ ਮਿਜਾਜ।
ਤੇ ਖੁਸ਼ ਮਿਜਾਜ ਬੰਦਾ ਹੈ। ਤੇ ਅਸੀਂ ਪਹਿਲਾਂ ਕੁਝ ਫੁੱਲਾਂ ਦਾ ਗੁਲਦਸਤਾ ਲੈਣਾ ਹੈ ਤੇ ਉਹ ਭੇਟ ਕਰਕੇ ਆਉਣਾ ਹੈ, ਮਤਲਬ ਉੱਥੇ ਕਬਰ ਤੇ ਲੈ ਕੇ ਜਾਣਾ। ਜਿਵੇਂ ਇੱਕ ਕਲਚਰ ਹੁੰਦਾ, ਜਦੋਂ ਕਿਸੇ ਦੀ, ਮਤਲਬ ਜਦੋਂ ਗ੍ਰੇਵਯਾਰਡ 'ਚ ਜਾਈਦਾ ਹੈ, ਯਾਦ ਕਰੀਦਾ ਉਹਨਾਂ ਨੂੰ, ਤਾਂ ਉਹ ਇੱਕ ਸਤਿਕਾਰ ਹੁੰਦਾ ਹੈਗਾ। ਖੁਸ਼ੀ, ਉਰੇ ਆਇਓ, ਮੈਂ ਤੁਹਾਨੂੰ ਦੱਸਦਾ। ਇੱਕ ਤਾਂ ਬੁੱਕੇ ਲੈ ਲਿਓ, ਬਾਕੀ ਓਪਨ ਫੁੱਲ ਲੈ ਲਿਓ ਕੁਛ, ਠੀਕ ਹੈ?
ਆਜੋ ਦੇਖ ਲੈਂਦੇ ਹਾਂ।
ਤੁਸੀਂ ਦੇਖ ਲਓ ਇੱਕ ਮਿੰਟ। ਇਹੋ ਜਿਹੀਆਂ ਸ਼ਾਪਸ ਹੈ ਸਾਰੀਆਂ ਫੁੱਲਾਂ ਦੀਆਂ। ਫੁੱਲ ਲੈ ਲਏ ਜੀ ਤੇ ਪੈਸੇ ਲੈ ਨਹੀਂ ਰਹੇ ਸੀ, ਬੜੇ ਧੱਕੇ ਨਾਲ ਦੇ ਕੇ ਆਏ ਆ। ਕਹਿੰਦੇ ਕਿੱਥੇ
ਸਾਡੇ ਮਹਿਮਾਨ ਹੋ। ਮੈਂ ਕਿਹਾ ਨਹੀਂ, ਅਸੀਂ ਵੀ ਅੱਗੇ ਦੇਣੇ ਆ ਨਾ ਰਿਸਪੈਕਟ ਚ ਤਾਂ ਐਂ ਤਾਂ।
ਤੇ ਅਸੀਂ ਆਖਿਆ ਜੇ ਵੈਸੇ ਕਿਸੇ ਨੂੰ ਲੈ ਕੇ ਜਾਣੇ ਹੁੰਦੇ ਤਾਂ ਠੀਕ ਸੀ ਵੀ ਤੁਸੀਂ ਨਾ ਲੈਂਦੇ। ਅਸੀਂ ਇਹ ਦੱਸਿਆ ਵੀ ਅਸੀਂ ਕਿੱਥੇ ਜਾ ਰਹੇ ਹਾਂ ਤੇ ਕਹਿੰਦੇ ਪੈਸੇ ਨਹੀਂ ਲੈਂਦੇ, ਇੰਨੇ ਹੀ ਬੰਦੇ ਰਿਸਪੈਕਟ ਕਰਦੇ ਆ, ਇੱਜ਼ਤ ਮਾਣ ਕਰਦੇ ਆ। ਹੁਣ ਅਸੀਂ ਚੱਲਦੇ ਹਾਂ ਇੱਥੋਂ, ਜਿਹੜਾ ਕਬਰਸਤਾਨ ਉਹ ਬਣਿਆ ਹੋਇਆ ਤੇ ਕਿੱਥੇ ਬਣਿਆ ਹੋਇਆ ਉਹ ਕਬਰਸਤਾਨ ਤੇ ਕੀ ਨਾਮ ਆ ਉਹਦਾ, ਉਹ ਸਾਰਾ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ, ਤਾਂ ਜੋ ਕਦੇ ਤੁਸੀਂ ਉੱਥੇ ਚੱਕਰ ਮਾਰਨਾ ਹੋਵੇ, ਦੇਖ ਕੇ ਜਾਣੀ ਹੋਵੇ ਸਾਰੀ ਜਗ੍ਹਾ, ਤੁਹਾਨੂੰ ਈਜ਼ੀ ਹੋ ਸਕੇ। ਇਹ ਹੁਣ ਅਸੀਂ ਪਹੁੰਚ ਗਏ ਹਾਂ ਲਾਹੌਰ ਦੇ ਗੋਰਾ ਕਬਰਸਤਾਨ, ਤੇ ਇਹਨਾਂ ਦੀ ਲੈਂਗੁਏਜ ਨੂੰ ਲੋਕਲ ਲੋਕਾਂ 'ਚ ਗੋਰਾ ਕਬਰਸਤਾਨ ਬੋਲਦੇ ਆ। ਤੇ ਜੇਲ੍ਹ ਰੋਡ ਤੇ ਇਹ ਜਿਹੜਾ ਏਰੀਆ, ਇਹ ਗੁਲਬਰਗ ਦਾ ਏਰੀਆ ਪੈਂਦਾ ਹੈਗਾ। ਤੇ ਇੱਥੇ ਬੇਸਿਕਲੀ ਅੰਗਰੇਜ਼ਾਂ ਦੇ ਟਾਈਮ ਸ਼ਾਇਦ ਸਾਰਾ ਜਿਹੜਾ ਕਬਰਸਤਾਨ ਸੀਗਾ ਉਹ, ਤੇ ਵਿਕਾਸ ਬਾਈ ਹੁਣਾਂ ਦੇ ਦੱਸਣ ਦੇ ਅਨੁਸਾਰ ਤਾਂ ਹੀ ਕਰਕੇ ਜਿਹੜਾ ਇਹਦਾ ਨਾਮ ਹੈ ਗੋਰਾ ਕਬਰਸਤਾਨ ਪਿਆ ਗਿਆ।
ਤੁਸੀਂ ਇੱਕ ਗੱਲ ਹੋਰ ਨੋਟ ਕਰਿਓ।
ਹਾਂਜੀ।
ਸਭ ਤੋਂ ਵੱਧ ਤੁਹਾਨੂੰ ਫੁੱਲ ਪ੍ਰਿੰਸੈਸ ਬੰਬਾ ਦੀ ਕਬਰ ਤੇ ਮਿਲਣਾ, ਤੁਸੀਂ ਆਪ ਹੀ ਪਛਾਣ ਲੈਣਾ। ਮੈਂ ਵੀ ਜਦੋਂ ਪਿਛਲੀ ਵਾਰੀ ਆਈ ਸੀ ਨਾ, ਮੈਂ ਆਲੇ ਦੁਆਲੇ ਦੇਖਦੀ ਰਹੀ, ਦੇਖਦੀ ਰਹੀ, ਤੇ ਜਦੋਂ ਮੈਂ ਜਿੱਥੇ ਸਭ ਤੋਂ ਵੱਧ ਫੁੱਲ ਦੇਖੇ, ਫਿਰ ਮੈਨੂੰ ਪਛਾਣ ਆ ਗਈ ਕਿ ਇਹ ਉਹਨਾਂ ਦੀ ਆ।
ਵੈਸੇ ਮੇਰਾ ਕੁਐਸਚਨ ਵੀ ਸੀ ਤੁਹਾਨੂੰ, ਤੁਹਾਨੂੰ ਪਤਾ ਮੈਨੂੰ ਐਸੀ, ਚਲੋ ਵਿਕਾਸ ਵੈਸੇ ਬਾਈ ਨਾਲ ਹੈ, ਵੀ ਆਪਾਂ ਕਬਰ ਕਿਵੇਂ ਲੱਭਾਂਗੇ। ਚਲੋ ਤੁਹਾਨੂੰ ਅੱਛਾ, ਤੁਸੀਂ ਤਾਂ ਪਹਿਲਾਂ ਵੈਸੇ ਆਏ ਵੀ ਹੋਏ ਹੋ, ਤੁਹਾਨੂੰ ਤਾਂ ਪਤਾ ਹੋਊ ਅੱਗੇ ਜਾ ਕੇ ਹੋਣੀ ਆ ਕਿੱਥੇ।
ਪਛਾਣ ਲੈਣੀ ਹੈ।
ਇਹ ਸਾਹਮਣੇ ਵਾਲੇ ਪਾਸੇ ਆ ਗਈ ਪ੍ਰਿੰਸੈਸ ਬੰਬਾ ਦੀ ਜਿਹੜੀ ਕਬਰ ਹੈ ਜੀ, ਸਿੱਖ ਰਾਜ ਦੀ ਜਿਹੜੀ ਆਖਰੀ ਵਾਰਿਸ ਮੰਨਿਆ ਜਾਂਦਾ ਹੈ। ਤੇ ਪਹਿਲਾਂ ਤੁਹਾਨੂੰ ਨੇੜਿਓਂ ਦਿਖਾ ਦਾਂ ਇਹ ਸਾਰਾ। ਤੇ ਜਿਹੜੇ ਪ੍ਰਿੰਸੈਸ ਬੰਬਾ ਸੀਗੇ, ਆਹ ਦੇਖੋ, ਇਹਨਾਂ ਨੇ ਲਿਖਿਆ ਹੈ, "The eldest daughter of Maharaja Dalip Singh and granddaughter of Maharaja Ranjit Singh of Lahore." ਤੇ ਲਾਹੌਰ ਦਾ ਮਹਾਰਾਜਾ ਰਣਜੀਤ ਸਿੰਘ, ਇਹਨਾਂ ਦਾ ਜਨਮ ਹੋਇਆ ਸੀ 29 ਸਤੰਬਰ 1869 ਨੂੰ ਲੰਡਨ 'ਚ ਤੇ 1957 ਨੂੰ ਲਾਹੌਰ 'ਚ ਇਹਨਾਂ ਦੀ ਜਿਹੜੀ ਸੀ ਮਤਲਬ ਡੈਥ ਹੋ ਗਈ ਸੀਗੀ। ਤੇ ਇਹਨਾਂ ਦਾ ਜਿਹੜਾ ਬਚਪਨ ਹੈ ਸਾਰਾ ਈਸਟ ਇੰਡੀਆ ਕੰਪਨੀ ਜਦੋਂ ਆਈ ਸੀ ਆਪਣੇ, ਉਹ ਲੈ ਗਏ ਸੀ ਅੰਗਰੇਜ਼। ਬਚਪਨ ਇਹਨਾਂ ਦਾ ਸਾਰਾ ਇੰਗਲੈਂਡ 'ਚ ਬੀਤਿਆ। ਜਿਵੇਂ ਤੁਹਾਨੂੰ ਪਤਾ ਹੀ ਹੈ, ਮਹਾਰਾਜਾ ਦਲੀਪ ਸਿੰਘ, ਇੰਗਲੈਂਡ ਮਹਾਰਾਜਾ ਦਲੀਪ ਸਿੰਘ ਨੂੰ ਛੋਟੇ ਹੁੰਦੇ ਨੂੰ ਲੈ ਗਏ ਸੀ। ਖੁਸ਼ੀ, ਇਹਨਾਂ ਦੀ ਸਫਾਈ ਕਰਾ ਦਿੰਦੇ ਆਪਾਂ, ਆਹ ਦੇ ਦਿਓ ਮੈਨੂੰ।
ਇਹ ਮੈਨੂੰ ਲੱਗਦਾ ਜਦੋਂ ਆਪਣੀ ਸੰਗਤ ਆਈ ਸੀ, ਉਹ ਰੱਖ ਕੇ ਗਏ।
ਹਾਂਜੀ, ਜਥੇ ਕਰਕੇ ਸ਼ਾਇਦ ਇਹਨਾਂ ਦਿਨਾਂ 'ਚ ਸੰਗਤ ਕੁਛ ਆਉਂਦੀ ਰਹਿੰਦੀ ਹੈ, ਉਹਨਾਂ ਨੇ ਰੱਖੇ ਹੋਣੇ। ਤੇ ਬਾਕੀ ਉਹ ਆਉਂਦੇ ਆ ਜਿਹੜੇ ਇੱਥੇ, ਉਹਨਾਂ ਨੂੰ ਵੀ ਆਵਾਜ਼ ਮਾਰੀ, ਉਹ ਆਉਂਦੇ ਆ ਉਹ ਖੁਸ਼ੀ?
ਨਹੀਂ, ਆਪਾਂ ਇਦਾਂ ਹੀ ਰੱਖ ਦਿੰਦੇ ਹਾਂ।
ਚਲੋ ਉੱਪਰ ਹੀ ਰੱਖ ਦਿਓ ਫਿਰ ਇਦਾਂ ਹੀ। ਤੇ ਤੁਹਾਨੂੰ ਦਿਖਾਉਣੀ ਸੀ ਅਸੀਂ ਜਿਹੜੀ ਕਬਰ ਹੈ। ਵੈਸੇ ਜਿਹੜੀ ਮਹਾਰਾਜਾ ਦਲੀਪ ਸਿੰਘ ਦੀ ਕਬਰ ਹੈ, ਉਹ ਬਣੀ ਹੋਈ ਹੈ ਲੰਡਨ 'ਚ, ਇੰਗਲੈਂਡ 'ਚ, ਤੇ ਮਹਾਰਾਜਾ ਦੀ ਡੈਥ ਉੱਥੇ ਹੋ ਗਈ ਸੀ। ਤੇ ਮਹਾਰਾਣੀ ਜਿਹੜੀ ਇਹ ਸੀਗੀ ਸੋਫੀਆ, ਤੇ ਇਹ ਇੱਥੇ ਆ ਗਏ ਸੀਗੇ, ਪ੍ਰਿੰਸੈਸ ਕਹਿ ਸਕਦੇ ਹਾਂ ਮਹਾਰਾਣੀ, ਤੇ ਇਹ ਲਾਹੌਰ ਆ ਗਏ ਸੀ ਵਾਪਸ ਮਹਾਰਾਜਾ ਨੂੰ ਦਲੀਪ।
ਤੁਸੀਂ ਵੀ ਆਪਣੀ ਰੋਜ਼ ਰੱਖੋ।
ਹਾਂਜੀ। ਤੇ ਮਹਾਰਾਜਾ ਦਲੀਪ ਸਿੰਘ ਸੀਗੇ ਨਾ, ਉਹਨਾਂ ਨੂੰ ਤਾਂ ਛੋਟੇ ਹੁੰਦੇ ਤੋਂ, ਜਦੋਂ 1849 ਚ ਅੰਗਰੇਜ਼ਾਂ ਦਾ ਪੰਜਾਬ ਤੇ ਕਬਜ਼ਾ ਹੋਇਆ, ਮਹਾਰਾਜੇ ਦੀ ਜਿਹੜੀ ਡੈਥ ਹੁੰਦੀ ਹੈ 1839 ਚ, ਤੇ 1849 ਚ 10 ਸਾਲ ਬਾਅਦ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ ਸੀ। ਛੋਟੇ ਹੁੰਦੇ ਨੂੰ ਹੀ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ ਉੱਥੇ ਲੈ ਗਏ ਸੀਗੇ ਤੇ ਮਹਾਰਾਜੇ ਨੂੰ ਮੁੜ ਕੇ ਸਾਰੀ ਉਮਰ ਹੀ ਉਹਨਾਂ ਨੇ ਵਾਪਸ ਇੱਥੇ ਪੰਜਾਬ ਨਹੀਂ ਮੁੜਨ ਦਿੱਤਾ। ਉਹਦਾ ਕਾਰਨ ਇਹ ਸੀ ਕਿ ਇਹ ਵੀ ਦੁਬਾਰਾ ਰੀਯੂਨਿਟ ਨਾ ਹੋ ਜਾਣ, ਰੀਬਿਲਡ ਨਾ ਹੋ ਜਾਣ, ਕਿ ਆਪਦੀ ਜਿਹੜੀ ਕਮਿਊਨਿਟੀ ਆ ਉਹਨੂੰ ਇਕੱਠਾ ਕਰਕੇ ਫਿਰ ਬਗਾਵਤ ਕਰਨ। ਤਾਂ ਕਰਕੇ ਅੰਗਰੇਜ਼ਾਂ ਨੇ ਵਿਦਰੋਹ ਦੇ ਜਾਂ ਵਿਰੋਧ ਦੇ ਡਰ ਤੋਂ ਉਹਨਾਂ ਨੂੰ, ਮਹਾਰਾਜੇ ਨੂੰ ਉੱਥੇ ਹੀ ਰੱਖਿਆ। ਤੇ ਮਹਾਰਾਜੇ ਦੀ ਜਿਹੜੀ ਡੈਥ ਹੁੰਦੀ ਆ, ਉਹ ਤੁਹਾਨੂੰ ਜਿਵੇਂ ਦੱਸਿਆ ਬਾਹਰ ਹੀ ਹੁੰਦੀ ਹੈ। ਤੇ ਪ੍ਰਿੰਸੈਸ ਜਿਹੜੇ ਬੰਬਾ ਸੀਗੇ, ਇਹਨਾਂ ਦਾ ਵੈਸੇ ਜਿਹੜਾ ਨਾਮ ਪੂਰਾ ਸੀਗਾ ਪ੍ਰਿੰਸੈਸ ਬੰਬਾ ਸੋਫੀਆ, ਪ੍ਰਿੰਸੈਸ ਬੰਬਾ ਸੋਫੀਆ ਜਿੰਦਾ, ਐਂ ਕਰਕੇ ਪੂਰਾ ਨਾਮ ਸੀਗਾ। ਤੇ ਵਿੱਚ ਕਈ ਐਦਾਂ ਵੀ ਕਹਿੰਦੇ ਆ ਵੈਸੇ ਵੀ ਸੋਫੀਆ ਸੀ ਜਿਹੜੇ ਅਲੱਗ ਤੋਂ ਇੱਕ ਧੀ ਸੀਗੀ ਮਹਾਰਾਜਾ ਦਲੀਪ ਸਿੰਘ ਦੀ। ਤਿੰਨ ਬੱਚੇ ਸੀਗੇ ਮਹਾਰਾਜਾ ਦਲੀਪ ਸਿੰਘ ਦੇ, ਤੇ ਉਹਨਾਂ ਚੋਂ ਜਿਹੜਾ ਪ੍ਰਿੰਸੈਸ ਬੰਬਾ ਹੈ, ਕੱਲਾ ਇਹਨਾਂ ਦੀ ਉਹ ਨਿਸ਼ਾਨੀ ਇੱਥੇ ਮਿਲਦੀ ਹੈ, ਕਿਉਂਕਿ ਇਹ ਵਾਪਸ ਆ ਗਏ ਸੀਗੇ ਲਾਹੌਰ ਪੰਜਾਬ 'ਚ, ਇਹਨਾਂ ਕਰਕੇ ਲੋਕ ਜਾਣਦੇ ਆ ਵੀ ਪ੍ਰਿੰਸੈਸ ਬੰਬਾ ਮਹਾਰਾਜਾ ਦਲੀਪ ਸਿੰਘ ਦੀ ਧੀ ਸੀ। ਇਸ ਤੋਂ ਇਲਾਵਾ ਜਿਹੜੇ ਹੋਰ ਦੋ ਬੱਚੇ, ਉਹਨਾਂ ਨੂੰ ਤਾਂ ਮੈਨੂੰ ਲੱਗਦਾ ਇੰਨਾ ਜਾਣਦੇ ਨਹੀਂ, ਹਨਾ?
ਹਾਂ, ਉਹਨਾਂ ਨੂੰ ਘੱਟ ਜਾਣਦੇ। ਮਤਲਬ ਇੱਕ ਵੱਡੀ ਧੀ ਵੀ ਇੱਥੇ ਆਈ ਸੀ ਰਿਪਨ।
ਇੱਕ ਵੱਡੀ ਧੀ ਵੀ ਇੱਥੇ ਆਈ। ਅੱਛਾ, ਤੇ ਇੱਕ ਹੋਰ ਜ਼ਿਕਰ ਮਿਲਦਾ ਹੈਗਾ ਕਿ ਜਿਹੜੀ ਮਹਾਰਾਣੀ ਜਿੰਦਾ ਹੈ, ਮਹਾਰਾਣੀ ਜਿੰਦਾ ਦੀ ਜਿਹੜੀ ਸਮਾਧ ਹੈ ਜਾਂ ਕਬਰ ਆ, ਉਹ ਸਾਨੂੰ ਕਿਤੇ ਵੀ ਨਹੀਂ ਮਿਲਦੀ ਦੇਖਣ ਨੂੰ, ਕਿ ਮਹਾਰਾਣੀ ਜਿੰਦਾ ਦੀ ਵੈਸੇ ਵੀ ਡੈਥ ਕਿੱਥੇ ਹੁੰਦੀ, ਉਹਨਾਂ ਦੀ ਡੈਥ ਉਹਨਾਂ ਦੀ ਕਹਿੰਦੇ ਆ ਵੀ ਬਾਹਰ ਹੁੰਦੀ ਆ, ਉਹ ਵੀ ਆਪਣੇ ਅਖੀਰਲੇ ਸਮੇਂ ਤੇ ਬਾਹਰ ਚਲੇ ਜਾਂਦੇ ਆ।
ਜਿਹੜੀ ਉਹਨਾਂ ਦੀਆਂ ਅਸਥੀਆਂ ਸੀ ਰਿਪਨ, ਉਹ ਤਾਂ ਪ੍ਰਿੰਸੈਸ ਬੰਬਾ ਹੀ ਲੈ ਕੇ ਆਏ ਸੀਗੇ।
ਇਹ ਹਿਸਟਰੀ 'ਚ ਨਾ ਇਹ ਅਸੀਂ, ਖੁਸ਼ੀ, ਆਪਾਂ ਇਹਨੂੰ ਪੱਕਾ ਕਹਿ ਨਹੀਂ ਸਕਦੇ, ਕਿਉਂਕਿ ਹਿਸਟਰੀ 'ਚ ਬੜਾ ਵੱਡਾ, ਮਤਲਬ ਕਈ ਜਿਹੜੇ ਹਿਸਟੋਰੀਅਨ ਨੇ ਉਹ ਕਿਵੇਂ ਕਹਿੰਦੇ ਆ, ਕਈ ਕਿਵੇਂ ਕਹਿੰਦੇ ਆ। ਕੁਝ ਕਹਿੰਦੇ ਆ ਵੀ ਜਿਹੜੀ ਮਹਾਰਾਣੀ ਜਿੰਦਾਂ ਸੀ, ਉਹਨਾਂ ਦੀ ਜਿਹੜੀ ਸੀਗੀ, ਇੱਛਾ ਸੀਗੀ ਵੀ ਜਿਹੜੀ ਮੇਰੀ ਸਮਾਧੀ ਬਣੇ ਉਹ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੇ ਕੋਲ ਹੀ ਬਣੇ, ਹਨਾ। ਤੇ ਉਹ ਫਿਰ ਉਹ ਕਹਿੰਦੇ ਉਹਨਾਂ ਨੇ, ਪ੍ਰਿੰਸੈਸ ਬੰਬਾ ਨੇ ਪੂਰੀ ਕੀਤੀ ਸੀ। ਪ੍ਰਿੰਸੈਸ ਜਿਹੜੇ ਬੰਬਾ ਸੀਗੇ ਤੇ ਉਹ ਜਦੋਂ ਬਾਹਰੋਂ ਆਏ, ਉਹਨਾਂ ਦੀਆਂ ਅਸਥੀਆਂ ਲੈ ਕੇ ਲਾਹੌਰ ਆਏ ਸੀਗੇ ਮਹਾਰਾਣੀ ਜਿੰਦਾਂ ਦੀਆਂ। ਤੇ ਉਹ ਇਸਲਾਮੀਆ ਕਾਲਜ 'ਚ ਅਸੀਂ ਸੁਣਿਆ ਹੈਗਾ ਵੀ ਜਿਹੜਾ ਇੱਥੋਂ ਲਾਹੌਰ ਦਾ ਇਸਲਾਮੀਆ ਕਾਲਜ ਆ, ਉੱਥੇ ਉਹਨਾਂ ਦੀ ਮਤਲਬ ਕਬਰ ਕੁਛ ਜਾਂ ਯਾਦਗਾਰ ਉਹਨਾਂ ਦੀ ਬਣਾਈ ਹੋਈ ਹੈ ਜਾਂ ਸਮਾਧੀ ਬਣਾਈ ਹੈ। ਤੇ ਉਹ ਜਿਵੇਂ ਵੀ ਹੋਇਆ, ਜੇ ਸਾਨੂੰ ਲੱਭਿਆ ਤਾਂ ਉਹ ਤੁਹਾਨੂੰ ਉਹ ਵੀ ਦਿਖਾਵਾਂਗੇ। ਇਹ ਆ ਗਏ ਬਾਈ ਜੀ ਜਿਹੜੇ ਇੱਥੇ ਸਾਂਭ ਸੰਭਾਲ ਕਰਦੇ ਆ ਤੇ ਆਉਂਦੇ ਰਹਿੰਦੇ ਆ ਬਾਈ ਜੀ ਇੱਥੇ ਵੈਸੇ?
ਜੀ ਜੀ, ਮੈਂ ਸਰ ਸੰਨ 85 ਤੋਂ ਇੱਥੇ ਹਾਂ।
ਅੱਛਾ, 85 ਤੋਂ ਇੱਥੇ ਹੋ।
ਜੀ।
ਤੇ ਨਹੀਂ, ਜਿਵੇਂ ਪੰਜਾਬ ਤੋਂ ਬੰਦੇ ਜਾਂ ਹੋਰ ਆਉਂਦੇ ਰਹਿੰਦੇ ਬਾਹਰੋਂ?
ਸਰ, ਰੋਜ਼ ਹੀ ਆਉਂਦੇ ਨੇ। ਅੱਜ ਜਦੋਂ ਦਾ ਮੇਲਾ ਸ਼ੁਰੂ ਹੋਇਆ ਨਾ, ਉਦੋਂ ਦਾ।
ਹਾਂਜੀ। ਅੱਛਾ, ਗੁਰਪੁਰਬ ਵੇਲੇ ਵੱਧ ਆਉਂਦੇ ਆ?
ਜੀ।
ਇਹਨਾਂ ਦਿਨਾਂ 'ਚ ਵੈਸੇ?
ਵੈਸੇ ਘੱਟ ਵਾ।
ਅੱਛਾ, ਵੈਸੇ ਘੱਟ ਆਉਂਦੇ ਆ। ਇਹਨਾਂ ਦਿਨਾਂ 'ਚ ਤਾਂ ਹਰੇਕ ਸਾਲ ਹੀ ਆਉਂਦੇ ਹੋਣਗੇ?
ਹਰ ਸਾਲ।
ਅੱਛਾ ਅੱਛਾ, ਠੀਕ ਹੈ। ਹੁਣ ਅਸੀਂ ਇੱਥੋਂ ਚੱਲੇ ਆਂ ਜੀ ਓਲਡ ਲਾਹੌਰ, ਤੇ ਲਾਹੌਰ ਦੇ ਅਲੱਗ-ਅਲੱਗ ਹਿੱਸੇ ਆ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਇੱਕ ਨਵਾਂ ਲਾਹੌਰ ਹੈ ਜਿਹਨੂੰ ਮਾਡਰਨ ਲਾਹੌਰ ਕਹਿੰਦੇ ਆ, ਪੁਰਾਣਾ ਲਾਹੌਰ ਹੈ ਮਹਾਰਾਜਾ ਰਣਜੀਤ ਸਿੰਘ ਦਾ ਲਾਹੌਰ। ਜਿੰਨੀਆਂ ਆਪਣੀਆਂ ਬਾਕੀ ਨਿਸ਼ਾਨੀਆਂ, ਫਕੀਰ ਅਜ਼ੀਜ਼ੁੱਦੀਨ ਦਾ ਜਿਹੜਾ ਮਿਊਜ਼ੀਅਮ ਹੈ ਤੇ ਦੂਸਰਾ ਹੈਗਾ ਕੰਵਰ ਨੌਨਿਹਾਲ ਸਿੰਘ ਦੀ ਇੱਥੇ ਹਵੇਲੀ ਹੈ, ਉਹ ਚੀਜ਼ਾਂ ਆਪਾਂ ਨੂੰ ਪੁਰਾਣੇ ਲਾਹੌਰ 'ਚ ਮਿਲਣਗੀਆਂ 12 ਦਰਵਾਜ਼ਿਆਂ ਦੇ ਅੰਦਰ। ਤੇ ਇਹ ਹੁਣ ਅਸੀਂ ਇੱਥੋਂ ਚੱਲਣ ਲੱਗੇ ਆਂ, ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆਂ ਕਿ ਬਾਕੀ ਦੀਆਂ ਜਿਹੜਾ ਨਿਸ਼ਾਨੀਆਂ ਉਹ ਕਿਹੋ ਜਿਹੀਆਂ। ਲਾਹੌਰ ਦੀਆਂ ਇਹਨਾਂ ਪੁਰਾਣੀਆਂ ਗਲੀਆਂ ਚੋਂ ਹੁਣ ਅਸੀਂ ਲੱਭ ਰਹੇ ਹਾਂ ਕੰਵਰ ਨੌਨਿਹਾਲ ਸਿੰਘ ਦੀ ਹਵੇਲੀ, ਤੇ ਹੁਣ ਅਸੀਂ ਉੱਧਰ ਨੂੰ ਚੱਲੇ ਹਾਂ।
ਅੱਛਾ।
ਇਹ ਤੁਸੀਂ ਨਾ ਇਸੇ ਤਰ੍ਹਾਂ ਹੀ ਲਗੇ ਜਾਓ।
ਅੱਛਾ।
ਐਸੇ ਹੱਥ।
ਠੀਕ ਹੈ।
ਅੱਗੇ ਜਾ ਕੇ ਨਾ ਖੁੱਲ੍ਹੀ ਜਿਹੀ ਜਗ੍ਹਾ ਆਏਗੀ, ਪੌੜੀਆਂ ਆ ਗਈਆਂ।
ਹਾਂਜੀ, ਹਾਂਜੀ।
ਉਸ ਤੋਂ ਥੋੜ੍ਹਾ ਅੱਗੇ ਜਾਣਾ, ਉੱਥੋਂ
ਕਈ ਚੀਜ਼ਾਂ ਤੁਸੀਂ ਇਹ ਦੇਖੋ ਵੀ ਆਮ ਬੰਦਿਆਂ ਨੂੰ ਕਿੱਥੋਂ ਲੱਭਣਗੀਆਂ, ਤੇ ਇਹ ਚੀਜ਼ਾਂ ਤਾਂ ਵਿਕਾਸ ਨੂੰ ਵੀ ਪੁੱਛਣੀਆਂ
ਉਹਦੇ ਨਾਲ ਹੀ ਮੋਰੀ।
ਕਿੰਨੀ ਕੁ, ਯਾਨੀ ਇੱਥੋਂ ਟਾਈਮ ਲੱਗਿਆ ਬਾਈ ਵਾਕ?
ਤੁਸੀਂ ਇੱਥੋਂ ਸਮਝ ਲਓ ਕਿ ਕੋਈ 5 ਕੁ ਮਿੰਟ ਦਾ ਰਸਤਾ ਹੈ।
ਜਿੰਨਾ ਇੱਥੋਂ ਕਿਲ੍ਹਾ?
ਨਹੀਂ, ਨਹੀਂ, ਉਹ ਜ਼ਿਆਦਾ।
ਜ਼ਿਆਦਾ?
ਉਹ ਬਹੁਤ ਜ਼ਿਆਦਾ।
ਅੱਛਾ, ਅੱਛਾ, ਅੱਛਾ। ਚਲੋ ਠੀਕ ਹੈ ਭਾਈ, ਬਹੁਤ ਸ਼ੁਕਰੀਆ। ਇਹ ਤਾਂ ਸਿੱਧਾ ਸਿੱਧਾ ਹੀ ਜਾਣਾ ਹੈ?
ਇਹ ਬਿਲਕੁਲ ਸਿੱਧਾ ਜਾ ਕੇ ਕਿਸੇ ਨੂੰ ਵਿਕਟੋਰੀਆ ਸਕੂਲ ਦਾ ਪੁੱਛ ਲਓ।
ਓਕੇ।
ਉਹਦੇ ਨਾਲ ਹੀ ਮੋਰੀ ਹੈ।
ਚਲੋ ਠੀਕ ਹੋ ਗਿਆ, ਓਕੇ।
ਲਾਹੌਰ ਘੁੰਮਣ ਦੇ ਲਈ ਨਾ ਜਾਂ ਲਹਿੰਦਾ ਪੰਜਾਬ ਘੁੰਮਣ ਦੇ ਲਈ ਇੱਕ ਮਹੀਨਾ ਹੋਵੇ ਤੁਹਾਡੇ ਕੋਲ, ਇੱਕ ਮਹੀਨਾ ਵੀ ਘੱਟ ਪੈ ਜਾਂਦਾ ਹੈਗਾ। ਤੇ ਇੰਨਾ ਕੁਛ ਇੱਥੇ ਦੇਖਣ ਵਾਲਾ ਹੈਗਾ। ਤੇ ਸਾਡੇ ਕੋਲ ਤਾਂ ਮਤਲਬ ਹੈ ਹੀ ਸਾਰਾ 30 ਦਿਨ ਨੇ, 30 ਚੋਂ ਕਿੰਨੇ ਲੰਘ ਗਏ, ਕਿੰਨੇ ਬਚ ਗਏ। ਜਿਹੜੇ 10 ਦਿਨ ਇਹ ਹਿਸਟਰੀ ਨੂੰ ਅਸੀਂ ਦਿੱਤੇ ਹੋਏ ਆ, ਵੀ ਜਿਹੜਾ ਹਿਸਟੋਰੀਕਲ ਟੱਚ ਸੀਗਾ, ਜਿਵੇਂ ਆਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾ ਰਹੇ ਹਾਂ ਨਾ, ਵੀ 10 ਦਿਨਾਂ 'ਚ ਜਿੰਨਾ ਕੁ ਹੋ ਸਕੇ ਵੱਧ ਤੋਂ ਵੱਧ ਇਹਨੂੰ ਕਵਰ ਕਰ ਸਕੀਏ। ਇਹ ਸਾਰੀਆਂ ਉਹ ਗਲੀਆਂ ਜਿੱਥੋਂ ਦੀ ਤੁਹਾਨੂੰ ਤੁਰ ਤੁਰ ਕੇ ਲੰਘਣਾ ਪੈਂਦਾ। ਆਟੋ ਰਿਕਸ਼ਾ ਕੁਛ ਵੀ ਨਹੀਂ ਜਾਂਦਾ, ਪੈਦਲ ਘੁੰਮਣਾ ਪੈਣਾ ਤੁਹਾਨੂੰ ਇਹ ਸਾਰਾ ਕੁਛ, ਤੇ ਇਹ ਸਾਰਾ ਕੁਛ ਦੇਖਣ ਦੇ ਲਈ। ਇਹ ਤਾਂ ਐਂ ਲੱਗਦਾ ਜਿਵੇਂ ਕੋਈ ਫਿਲਮ ਦਾ ਸੀਨ ਚੱਲਦਾ ਹੋਵੇ।
ਹੈ ਵਿਕਾਸ ਬਾਈ? ਹਾਂਜੀ। ਐਂ ਲੱਗਦਾ ਜਿਵੇਂ ਕੋਈ ਫਿਲਮ ਦਾ ਸੀਨ ਚੱਲਦਾ, ਬਿਲਕੁਲ ਹੀ ਪੁਰਾਣੀਆਂ ਗਲੀਆਂ ਤਾਂ। ਤੇ ਵਿਕਟੋਰੀਆ ਸਕੂਲ ਦੇ ਕੋਲ ਹੀ ਕੰਵਰ ਨੌਨਿਹਾਲ ਸਿੰਘ ਦੀ ਜਿਹੜੀ ਹਵੇਲੀ ਆ।
ਕੋਲ ਨਹੀਂ ਸਰ, ਉਹੀ ਏ।
ਉਹੀ ਹੈ? ਅੱਛਾ, ਹਵੇਲੀ ਹੀ ਸਕੂਲ।
ਚ ਗੋਰਿਆਂ ਨੇ ਸਕੂਲ ਬਣਾ ਦਿੱਤਾ ਸੀ।
ਅੱਛਾ, ਓਕੇ, ਮੈਂ ਕਿਤੇ ਉਹਦੇ ਕੋਲ ਹੈ, ਤਾਂ ਕਰਕੇ ਤੁਸੀਂ ਪੁੱਛਦੇ ਜਾ ਰਹੇ ਹੋ।
ਇਹ ਵਿਕਟੋਰੀਆ ਸਕੂਲ ਉਦੋਂ ਦਾ ਹੀ ਬਣਿਆ ਸੀ ਜਦੋਂ ਗੋਰੇ ਨੇ ਆ ਕੇ ਕਬਜ਼ਾ ਕੀਤਾ ਵਾ, ਗੋਰੇ ਦੇ
ਬਾਕੀ ਉੱਥੇ ਜਾ ਕੇ ਦਿਖਾ ਦਾਂਗੇ ਆਪਾਂ, ਹਨਾ, ਸਾਰਾ ਉੱਥੇ ਜਾ ਕੇ ਪਤਾ ਲੱਗ ਜਾਣਾ ਹੈਗਾ। ਸਤਿ ਸ੍ਰੀ ਅਕਾਲ ਜੀ। ਸਾਰੇ ਬੋਲਦੇ ਆ ਗਲੀਆਂ 'ਚ ਜਾਂਦੇ, ਸਰਦਾਰ ਜੀ ਸਤਿ ਸ੍ਰੀ ਅਕਾਲ। ਸਰਦਾਰਾਂ ਦੀ ਬੜੀ ਇੱਜ਼ਤ ਹੈ ਯਾਰ ਇੱਥੇ। ਅੱਧੇ ਕੁ ਘੰਟੇ ਦੀ ਮੁਸ਼ੱਕਤ ਦੇ ਬਾਅਦ, ਭੱਜ ਦੌੜ ਦੇ ਬਾਅਦ, ਪੁੱਛ ਪੜਤਾਲ ਤੋਂ ਬਾਅਦ ਤੇ ਅਸੀਂ ਆਹ ਹਵੇਲੀ ਦੇ ਜਿਹੜਾ ਮੇਨ ਗੇਟ ਤੇ ਪਹੁੰਚ ਗਏ ਹਾਂ। ਹਵੇਲੀ ਦਾ ਇੱਥੋਂ ਦਾ ਮੇਨ ਗੇਟ ਹੈ, ਪਰ ਇਹ ਮੇਨ ਗੇਟ ਬੰਦ ਹੈ। ਸਾਨੂੰ ਇਹਦੇ ਨਾਲ ਜਿਵੇਂ ਸਕੂਲ ਦੇ ਵਿੱਚੋਂ ਦੀ ਇੱਥੋਂ ਦੀ ਰਸਤਾ ਜਾਂਦਾ, ਉਹ ਸਕੂਲ ਦਾ ਮੇਨ ਗੇਟ ਹੈਗਾ ਤੇ ਉੱਥੋਂ ਦੀ ਜਾਣਾ ਪੈਣਾ। ਵੈਸੇ ਇਹ ਸੀਗਾ ਵੀ ਬਾਹਰਲੇ ਪਾਸਿਓਂ ਤੁਹਾਨੂੰ ਹਵੇਲੀ ਇੱਕ ਵਾਰ ਜਿਹੜੀ ਉਹ ਸਾਰੀ ਦਿਖਾ ਦਈਏ ਕਿ ਬਾਹਰਲੇ ਪਾਸਿਓਂ ਇਸ ਤਰ੍ਹਾਂ ਦੀ ਹਵੇਲੀ ਹੈ। ਤੇ ਅਸੀਂ ਪਹੁੰਚ ਗਏ ਜੀ ਹਵੇਲੀ ਦੇ ਅੰਦਰਲੇ ਪਾਸੇ। ਜਿਵੇਂ ਨਾ ਵਿਕਾਸ ਬਾਈ ਆਪਾਂ ਨੂੰ ਆਉਂਦੇ ਹੋਏ ਦੱਸ ਰਹੇ ਸੀਗੇ ਕਿ ਹੁਣ ਸਕੂਲ ਬਣਾ ਦਿੱਤਾ ਹੈਗਾ ਸਾਰਾ, ਤੇ ਅੰਗਰੇਜ਼ਾਂ ਦੇ ਟਾਈਮ ਤੋਂ ਹੀ ਅਸਲ 'ਚ ਇਹ ਸਕੂਲ ਹੈ, ਹੁਣ ਨਹੀਂ ਸਕੂਲ ਬਣਾਇਆ। ਤੇ ਕਿਸੇ ਟਾਈਮ ਇਹ ਹਵੇਲੀ ਹੁੰਦੀ ਸੀਗੀ ਤੇ ਕੰਵਰ ਨੌਨਿਹਾਲ ਸਿੰਘ ਦੀ, ਤੇ ਉਹ ਇੱਥੇ ਰਿਹਾ ਕਰਦੇ ਸੀ। ਬਹੁਤ ਸਾਰੀਆਂ ਲਾਹੌਰ 'ਚ ਇਹੋ ਜਿਹੀਆਂ ਯਾਦਾਂ ਪੁਰਾਣੀਆਂ ਪਈਆਂ ਹੈਗੀਆਂ, ਤੇ ਜਿੱਥੇ ਕਦੇ ਮਤਲਬ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀਗਾ, ਉਹਦੀਆਂ ਨਿਸ਼ਾਨੀਆਂ ਅੱਜ ਵੀ ਤੁਹਾਨੂੰ ਮਿਲ ਜਾਂਦੀਆਂ। ਇਹ ਚਾਰੇ ਪਾਸਿਓਂ ਹਵੇਲੀ ਹੈ। ਅਸੀਂ ਇਹਦੇ ਹਵੇਲੀ ਦੇ ਇਸ ਵਿਹੜੇ 'ਚ ਖੜ੍ਹੇ ਹਾਂ ਇੱਕ ਤਰ੍ਹਾਂ ਨਾਲ। ਤੇ ਹੁਣ ਉੱਪਰਲੇ ਪਾਸੇ ਚੱਲਦੇ ਹਾਂ, ਜੇ ਇਹਨਾਂ ਨੇ ਇਜਾਜ਼ਤ ਦਿੱਤੀ ਤੇ ਤਾਂ ਤੁਹਾਨੂੰ ਉਹ ਉੱਪਰਲੇ ਪਾਸਿਓਂ ਦਿਖਾ ਕੇ ਲਿਆਉਂਦੇ ਹਾਂ। ਤੇ ਹੁਣ ਇਹ ਸਾਨੂੰ ਬਿਲਕੁਲ ਉੱਪਰ ਲੈ ਕੇ ਚੱਲੇ ਆ ਇਸ ਹਵੇਲੀ ਦੇ। ਤੇ ਜਿਹੜਾ ਇਮਾਰਤ ਸਾਰੀ ਉਦੋਂ ਦੀ ਪੁਰਾਣੀ ਹੈ ਇਹ, ਤੇ ਜਿਹੜਾ ਆਹ ਇਹ ਤੇ ਪੇਂਟ ਹੋਇਆ ਹੈ, ਕਲਰ ਹੋਇਆ ਹੋਇਆ ਨਾ, ਇਹ ਸਾਰੇ ਦਾ ਸਾਰਾ ਕਾਫੀ ਜ਼ਿਆਦਾ ਪੁਰਾਣਾ ਹੈਗਾ। ਜਿਵੇਂ ਹੁਣ ਅੰਦਰਲੇ ਪਾਸੇ ਤੁਹਾਨੂੰ ਦਿਖਾਈਏ, ਇਹ ਸਾਰੇ ਕਲਾਸ ਰੂਮਸ ਹੈ ਤੇ ਇੱਧਰ ਬੈਂਚ ਲੱਗੇ ਹੋਏ ਆ, ਨਿਆਣੇ ਪੜ੍ਹਦੇ ਹੋਣਗੇ, ਹੈ ਨਾ। ਗੋਰਿਆਂ ਨੇ, ਮਤਲਬ ਜਦੋਂ ਬ੍ਰਿਟਿਸ਼ ਜਦੋਂ ਰੂਲ ਕਰਨਾ ਸ਼ੁਰੂ ਕੀਤਾ ਪੰਜਾਬ ਤੇ 1849 ਚ, ਸ਼ਾਇਦ ਉਦੋਂ ਬਾਅਦ ਬਾਅਦ ਇਹ ਸਕੂਲ ਬਣਿਆ ਹੋਊਗਾ। 1849 ਚ ਤਾਂ ਪੰਜਾਬ ਤੇ ਕਬਜ਼ਾ ਹੋਇਆ ਸੀਗਾ ਤੇ ਉਦੋਂ ਬਾਅਦ ਚ ਇਹਨੂੰ ਸਕੂਲ ਬਣਾ ਤਾ। ਉਦੋਂ ਦਾ ਇਹ ਜਿਹੜਾ ਸਕੂਲ ਐਵੇਂ ਚੱਲ ਰਿਹਾ ਹੈਗਾ। ਤੇ ਪੁਰਾਣੀਆਂ ਚੀਜ਼ਾਂ ਕੁਛ ਇੱਧਰ ਹੈਗੀਆਂ ਵੀ ਹੈ, ਜਿਵੇਂ ਇੱਧਰਲੇ ਪਾਸੇ, ਅੰਦਰਲੇ ਪਾਸੇ ਸ਼ਾਇਦ ਕੁਛ ਹੋਵੇ ਇਹ ਉਸ ਟਾਈਮ, ਹੈ ਨਾ। ਤੇ ਆਹ ਸਾਰਾ ਅੰਦਰੋਂ ਵੀ ਕਲਾਸਰੂਮ ਤੇ ਇਹਨੂੰ ਬੇਸਿਕਲੀ ਵੈਸੇ ਬਣਾਇਆ ਗਿਆ ਹੈਗਾ।
ਇਹ ਰਿਪਨ ਪੁਰਾਣੀ ਹੈ, ਜਿਹੜੇ ਉੱਧਰ ਸੀ ਉਹਦੇ ਵਿੱਚ ਦਰਵਾਜ਼ੇ ਦਰਵੂਜੇ ਲਾ ਤੇ।
ਹਾਂਜੀ।
ਇਹ ਜਮਾਂ ਪੁਰਾਣਾ ਹੈ।
ਤੇ ਹੁਣ ਤੁਹਾਨੂੰ ਕੁੰਵਰ ਨੌਨਿਹਾਲ ਸਿੰਘ ਬਾਰੇ ਦੱਸ ਦਈਏ। ਇਹ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਸੀ ਤੇ ਮਹਾਰਾਜਾ ਖੜਕ ਸਿੰਘ ਦੇ ਪੁੱਤਰ ਸੀਗੇ ਤੇ ਉਹਨਾਂ ਦੀ ਇਹ ਹਵੇਲੀ ਆ ਜਿੱਥੇ ਅਸੀਂ ਅੱਜ ਆਏ ਹੋਏ ਆ। ਉਹਨਾਂ ਦੀ 19 ਸਾਲ ਦੀ ਉਮਰ ਵਿੱਚ ਮੌਤ ਹੋ ਗਈ ਸੀਗੀ ਤੇ ਉਹਨਾਂ ਨੇ ਵੀ ਆਪਣੇ ਇੱਥੇ ਰਾਜ ਭਾਗ ਦੇ ਵਿੱਚ ਹਿੱਸਾ ਲਿਆ ਸੀ।
ਹਾਂਜੀ, ਦਰਵਾਜ਼ੇ ਹਜੇ ਤੱਕ ਉਂਝ ਹੀ ਹੈਗੇ ਨੇ ਅੰਦਰ।
ਅੱਛਾ ਜੀ।
ਚੁਗਾਠਾਂ ਦਰਵਾਜ਼ੇ ਉਂਝ ਹੀ ਹੈਗੇ ਨੇ ਉਹਨਾਂ ਦੇ ਟਾਈਮ ਦੇ।
ਠੀਕ ਹੈ ਜੀ।
ਇਹ ਸਾਰਾ ਪੁਰਾਣਾ ਹੀ ਹੈ ਜੀ, ਉਹੀ ਟਾਈਮ ਦਾ?
ਹਾਂਜੀ, ਉਸੇ ਟਾਈਮ ਦਾ ਪੁਰਾਣਾ ਜੀ।
ਜਿਵੇਂ ਆ
ਹਾਂਜੀ, ਇਹ ਓਰੀਜਨਲ ਜੇ, ਇਹ ਓਰੀਜਨਲ ਜੇ।
ਅੱਛਾ, ਇਹ ਓਰੀਜਨਲ ਹੈ।
ਹਾਂਜੀ।
ਪੇਂਟ ਵਗੈਰਾ ਇੱਥੇ ਮਤਲਬ ਕੀਤਾ ਨਹੀਂ ਹੈ?
ਨਹੀਂ।
ਠੀਕ ਹੈ।
ਦਰਵਾਜ਼ੇ ਤੇ ਚੁਗਾਠਾਂ ਵੀ ਉਹੀ ਲੱਗਦੀਆਂ ਪਈਆਂ ਜੋ।
ਹਾਂਜੀ।
ਸੂਰਤ ਹਾਲ ਹੈ।
ਇਹ ਕੇਅਰ ਟੇਕਰ ਨੇ ਇੱਥੇ? ਕੇਅਰ ਟੇਕਰ ਨੇ ਬਾਈ ਇਹ?
ਇਹ ਕੇਅਰ ਟੇਕਰ।
ਇਹ ਕੇਅਰ ਟੇਕਰ ਨੇ ਇੱਥੋਂ ਦੇ ਸਕੂਲ 'ਚ, ਮਤਲਬ ਕੇਅਰ ਟੇਕਰ ਵਜੋਂ ਕੰਮ ਕਰਦੇ।
ਸਾਨੂੰ ਜਦੋਂ ਵੀ ਆਈਦਾ ਕੋਆਪਰੇਟ ਕਰਦੇ ਆ ਸਾਰਾ।
ਬਾਈ ਵਿਕਾਸ ਕਹਿੰਦੇ ਜਦੋਂ ਵੀ ਕਦੇ ਆਈਦਾ ਨਾ ਕਿਸੇ ਨੂੰ ਨਾਲ ਲੈ ਕੇ ਇੱਥੋਂ ਪੰਜਾਬ ਤੋਂ, ਤੇ ਹਮੇਸ਼ਾ ਦਿਖਾਉਂਦੇ ਆ ਸਾਰਾ ਆਲਾ ਦੁਆਲਾ। ਅੱਛਾ, ਇਹਦੇ ਉੱਪਰ ਵੀ ਜਾ ਸਕਦੇ ਆ ਜੀ, ਟੌਪ ਫਲੋਰ? ਅੱਛਾ, ਠੀਕ ਹੈ, ਠੀਕ ਹੈ ਜੀ। ਉੱਪਰਲੇ ਪਾਸੇ ਵੀ ਜਾਂਦੇ ਆ ਜੀ, ਹੁਣ ਉੱਪਰੋਂ ਦਿਖਾਉਂਦੇ ਆ। ਹੁਣ ਅਸੀਂ ਪਹੁੰਚ ਗਏ ਹਾਂ ਬਿਲਕੁਲ ਛੱਤ ਤੇ ਇਸ ਹਵੇਲੀ ਤੇ, ਤੇ ਤੁਹਾਨੂੰ ਹਵੇਲੀ ਦਾ ਉੱਪਰਲੇ ਪਾਸਿਓਂ ਜਿਹੜਾ ਚੌਗਿਰਦਾ ਹੈਗਾ ਸਾਰਾ, ਇੱਥੋਂ ਪੂਰੀ ਹਵੇਲੀ ਨਜ਼ਰ ਆਊਗੀ ਤੇ ਉਹ ਦਿਖਾਉਂਦੇ ਆ। ਤੇ ਤੁਸੀਂ ਇੱਕ ਗੱਲ ਦੇਖੋ ਵੀ ਮਹਾਰਾਜਾ ਰਣਜੀਤ ਸਿੰਘ ਦਾ ਕਿੱਡਾ ਰਾਜ ਭਾਗ ਸੀ, ਹਨਾ? 40 ਸਾਲ ਉਹਨਾਂ ਨੇ ਕਿੱਡਾ ਸੋਹਣਾ ਰਾਜ ਕੀਤਾ ਤੇ ਦੁਨੀਆ ਭਰ 'ਚ ਮਿਸਾਲਾਂ ਦਿੱਤੀਆਂ ਜਾਂਦੀਆਂ ਉਸ ਰਾਜ ਦੀਆਂ। ਤੇ ਆਪਣੀ ਕਿਸਮਤ ਦੇਖੋ ਤੁਸੀਂ ਵੀ ਆਪਾਂ ਉਹਨਾਂ ਦੀਆਂ ਨਿਸ਼ਾਨੀਆਂ ਵੀ ਨਹੀਂ ਪੂਰੀਆਂ ਸਾਂਭ ਸਕੇ, ਹਨਾ? ਤੇ ਪ੍ਰਿੰਸੈਸ ਬੰਬਾ ਤੋਂ ਅੱਜ ਆਪਣਾ ਸਫ਼ਰ ਸ਼ੁਰੂ ਕੀਤਾ ਸੀਗਾ। ਮਹਾਰਾਜਾ ਜਿਹੜੇ ਰਣਜੀਤ ਸਿੰਘ ਦੀ ਉਹ ਵੀ ਪੋਤਰੀ ਸੀਗੀ, ਹਨਾ? ਤੇ ਇਹ ਵੀ ਪੋਤੇ ਸੀਗੇ। ਤੇ ਨਿਸ਼ਾਨੀਆਂ ਲਾਹੌਰ 'ਚ ਬੜੀਆਂ ਪਈਆਂ ਮਹਾਰਾਜਾ ਰਣਜੀਤ ਸਿੰਘ ਦੀਆਂ, ਪਰ ਇਹ ਸਾਂਭੀਆਂ ਹੁਣ ਹਜੇ ਵੀ ਤਾਂ ਜਾ ਸਕਦੀਆਂ ਜੇ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਦੇਖਣ ਆਵਾਂਗੇ।
ਮਤਲਬ ਜੇ ਆਪਾਂ ਗੌਰ ਕਰਾਂਗੇ, ਜੇ ਘਰ ਦਾ ਮੈਂਬਰ, ਵੱਡਾ ਮੈਂਬਰ ਜ਼ਿਆਦਾ ਧਿਆਨ ਰੱਖੂਗਾ ਤਾਂ ਚੀਜ਼ਾਂ ਬਚੀਆਂ।
ਜੇ ਆਪਾਂ ਜੁੜਾਂਗੇ, ਹੈ ਨਾ, ਇਸੇ ਕਰਕੇ ਸਾਡਾ ਇਸ ਵਾਰ ਫੋਕਸ ਸੀਗਾ, ਮਕਸਦ ਸੀਗਾ ਵੀ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਅਸੀਂ ਦਿਖਾ ਸਕੀਏ, ਕਿਉਂਕਿ ਬਾਹਰੋਂ ਵਿਕਾਸ ਬਾਈ ਦੱਸਦੇ ਆ, ਜਿੱਦਣ ਦਾ ਅਸੀਂ ਨੰਬਰ ਮੈਂਸ਼ਨ ਕੀਤਾ ਸੀ ਨਾ, ਕਾਫੀ ਜਣਿਆਂ ਦੇ ਫੋਨ ਕਾਲਸ ਹੋਰ ਵੀ ਆਉਂਦੀਆਂ ਦੇਖਣ ਲਈ। ਤੇ ਇਹ ਜਿੰਨਾ ਇਹ ਹਿਸਟੋਰੀਕਲ ਟੱਚ ਹੈ, ਬਣਾ ਕੇ ਅਸੀਂ ਛੱਡ ਕੇ ਤੁਹਾਡੇ ਲਈ ਤਾਂ ਜਾ ਰਹੇ ਹਾਂ, ਮਤਲਬ ਇਸੇ ਕਰਕੇ ਇਹਨੂੰ ਰਿਕਾਰਡ ਕਰ ਰਹੇ ਹਾਂ ਸਾਰੀਆਂ ਚੀਜ਼ਾਂ, ਤਾਂ ਜੋ ਜਦੋਂ ਤੁਸੀਂ ਆਓ, ਤੁਸੀਂ ਵੀ ਇਹ ਸਾਰੀਆਂ ਚੀਜ਼ਾਂ ਲੱਭ ਲੱਭ ਕੇ ਆਸਾਨੀ ਨਾਲ ਦੇਖ ਸਕੋ। ਤੇ ਇਹਦੇ ਉੱਪਰ ਵੀ ਜਾਂਦਾ ਜੀ ਰਸਤਾ ਵੈਸੇ?
ਹਾਂਜੀ, ਇਹਦੇ ਉੱਪਰ ਵੀ।
ਅੱਛਾ, ਉੱਪਰ ਵੀ ਜਾਂਦਾ। ਤੇ ਉੱਪਰ ਬਾਅਦ ਚੋਂ ਚੱਲਦੇ ਆਂ, ਪਹਿਲਾਂ ਇੰਟਰੋਡਿਊਸ ਕਰਾ ਦਈਏ ਤੁਹਾਨੂੰ। ਸਤਿ ਸ਼੍ਰੀ ਅਕਾਲ ਰਾਣਾ ਸਾਹਿਬ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ, ਠੀਕ ਠਾਕ ਹੋ?
ਬਿਲਕੁਲ।
ਇਹ ਜੀ ਰਾਣਾ ਸਾਹਿਬ ਨੇ ਸਾਡੇ, ਤੇ ਪਹਿਲੇ ਦਿਨ ਤੋਂ ਮਿਲਦੇ ਗਿਲਦੇ ਤਾਂ ਸਾਨੂੰ ਰਹੇ ਆ। ਪਹਿਲੇ ਦਿਨ ਸਾਡਾ welcome ਕਰਨ ਵੀ ਆਏ ਸ਼ਾਮ ਨੂੰ, ਪਰ ਪਕੜ 'ਚ ਅੱਜ ਆਏ ਆ। ਤੁਹਾਡੇ ਸਾਹਮਣੇ ਅੱਜ ਪੇਸ਼ ਕੀਤਾ ਇਹਨਾਂ ਨੂੰ, ਤੇ ਬੜੀ ਮਦਦ ਕਰ ਰਹੇ ਆ ਸਾਡੀ ਘੁੰਮਣ ਫਿਰਨ 'ਚ, ਹਨਾ? ਹਾਂਜੀ, ਤੇ ਸ਼ੁਕਰੀਆ ਤੁਹਾਡਾ ਬਹੁਤ ਬਹੁਤ। ਤੇ ਹਰ ਟਾਈਮ ਹਾਜ਼ਰ ਹੁੰਦੇ ਆ। ਵਿਕਾਸ ਬਾਈ ਹੁਣਾਂ ਨਾਲ ਕੰਟੈਕਟ 'ਚ ਡਾਇਰੈਕਟ ਇਹਨਾਂ ਰਹਿੰਦੇ ਆ, ਹੈਂ, ਵੀ ਕਿੱਥੇ ਕਿੱਥੇ।
ਬਜ਼ੁਰਗ ਵੱਡੇ ਨੇ ਸਾਡੇ ਜੀ।
ਹਾਂਜੀ।
ਤੁਹਾਡੀ ਕਮੀ ਪੂਰੀ ਕਰਾਂਗੇ, ਜਿਹੜਾ ਤੁਸੀਂ ਸਾਡੇ ਤੋਂ ਥੋੜ੍ਹਾ ਜਿਹਾ ਅੱਗੇ ਪਿੱਛੇ ਰਹੇ ਹੋ ਨਾ।
ਹਾਂਜੀ।
ਛੁਪ ਕੇ, ਤੇ ਹੁਣ ਮੇਰੇ ਕੋਲ ਆ ਕੇ ਗੱਡੀ 'ਚ ਉਤਰੋਗੇ ਉਦੋਂ ਹੀ ਜਦੋਂ ਤੁਸੀਂ ਵਾਪਸ ਜਾਣਾ।
<laughs> ਸ਼ੁਕਰੀਆ ਜੀ।
ਸੈਰ ਕਰਾਵਾਂਗੇ ਪੂਰੇ ਲਾਹੌਰ।
ਸ਼ੁਕਰੀਆ, ਮਿਹਰਬਾਨੀ ਜੀ। ਆਪਾਂ ਪਹਿਲਾਂ ਦਿਖਾ ਦਈਏ ਜਿੰਨਾ ਕੁ ਰਹਿੰਦਾ ਹੈ ਨਾ। ਹਾਂਜੀ, ਤੇ ਉੱਪਰਲੇ ਪਾਸਿਓਂ ਪਹਿਲਾਂ ਹਵੇਲੀ ਤੁਹਾਨੂੰ ਹੇਠਾਂ ਦਿਖਾ, ਬਸ ਇੱਥੋਂ ਦਿਖਾ ਦਈਏ ਜੀ, ਫਿਰ ਉੱਪਰ ਚੱਲਦੇ ਆਪਾਂ ਇੱਦੋਂ ਵੀ।
ਇਸ توں وی اپر ہے نا؟
ہاں جی، ہاں جی۔
ٹھیک ہے، ٹھیک ہے۔ ایتھوں میں ماڑا تھوڑا جیہا دکھا داں۔ ہاں۔ تے آہ دیکھو، اپرلے پاسیوں حویلی دا کچھ ویو ایہو جیہا ہیگا۔ تے کنا ٹائم ہو گیا ہن ایہنوں سکول چلدے نوں؟ انگریزاں ویلے دا سکول ہی ہے ایتھے؟
ہاں جی، ہاں جی، تقریباً ہو گئے نیں 150، 175 سال ہو گئے نیں سکول بنے نوں۔
175 سال۔ ہاں جی۔ مطلب حویلی توں بعد ڈائریکٹ سکول ہی بنیا گا۔
سکول ہی بنیا، ہاں جی۔
ٹھیک ہے، ٹھیک ہے۔
300 سال تے ایہنوں وی ہو گئے نیں، حویلی نوں وی۔
اچھا، 300 سال، ہاں جی، ہاں جی، ہاں جی، اوہ ہو گئے ہونے، اوبویسلی گل ہے۔ تے اودھرلے پاسے وی کمرے وغیرہ، اوہ کی پچھلے پاسے بنیا ہویا؟
ہاں جی، انج دے کمرے نیں۔
اچھا، ایویں دے کمرے آ سارے۔ ٹھیک ہے، چلو اپرلے پاسے دکھا دئیے جی۔
ہاں جی سر جی، ہاں جی سر جی۔
تے ایہناں ساریاں دی مدد نال ہی ہے، لوکل مدد کردے تاں ਸਾਡੇ ਲਈ ਦਰਵਾਜ਼ੇ کھل جاندے آ سارے کتے، وی حویلی دیکھنی آ، آہ دیکھنا ہے۔ تے جیہڑے نہیں عام تاں لبھدیاں وی چیزاں مساں ہے تے کھلدیاں وی مساں ہے۔ پتا ہونا ضروری ہے جی۔
پچھلی واری مینوں تاں پتا ہی نہیں سیگا۔ ہاں جی۔ تے کنیاں چیزاں میں ایویں ہی چھڈ گئی نا، ہن مینوں ایں لگدا وی بہت چیزاں مس کیتیاں اودوں میں نا۔
چلو ایتکی دیکھ لو گے۔ ایہہ آ گئے جی آپاں چھت تے بالکل۔ ایتھوں لاہور دا کچھ ویو وی دکھدا ہونا۔ پرانا، او واہ، کیا بات ہے۔ ایہہ دیکھو، ایتھوں حویلی والا ٹچ ہی ایتھے دا پرانا جی ہے۔
ایتھے اصل چ خراب نہیں نا ہویا، اوتھے بہت خراب ہو گیا۔
ایتھے اوریجنل سانبھیا ہویا ہیگا۔ ایہہ سارے کمرے 'ਚ نا اک پرانی پینٹنگز بنیاں ہوئیاں ہیگیاں، جیہڑیاں جیویں تہانوں آہ دکھا سکدے آ، جیویں پہلاں سکول دے باہر دیکھ رہے سی نا تسیں باہرلے پاسے، اوہ ایتھے اندر اج وی پورا چنگی طرح موجود ہیگا۔ تے ایہہ شاید اوس ٹائم دا کوئی پرانا کمرہ ہوؤگا بیٹھن لئی، جیویں اپنے بیڈروم وغیرہ ہوندے آ۔ ہوادار ہے کیونکہ کھڑکیاں ایتھے رکھیاں ہوئیاں ساریاں چارے پاسے۔ تے ایہہ دیکھو، اوس ٹائم دیاں جیہڑا پینٹنگ سیگیاں، ایس طریقے نال بنیاں ہوئیاں۔ آہ ونڈوز دی گل کردے سیگے، تے جیویں آہ ونڈو ہے نا، ایس طرح دیاں ونڈو سارے پاسے رکھیاں ہوئیاں۔ تے ایہہ توں لگدا وی ایہہ اوبویسلی بیٹھن نوں، کنور نونہال سنگھ دے اپر ایتھے بیٹھن نوں اوہناں لئی بنایا ہونا۔ تے ایہہ ہے جی سارا آلا دوالا ایس کمرے دا اپرلے پاسیوں۔ کچھ ایہو جیہی ایہہ حویلی سیگی جیہڑی ایہہ تہانوں دکھاؤنی سیگی۔ اس توں بناں اجے ہور وی دکھاؤندے رہاں گے۔
تسیں اگے میسج دتا ہے، لیکن ہاں جی۔ اوہ ساڈے جیہڑے بندے نیں اوہناں نوں وی سنبھالا کرنا چاہیدا تے باقی اگر کوئی بندہ جاگروک کراؤندا رہوے، یاد دہانی، تے فیر ਬੰਦਾ تھوڑا ٹچ دے لیندا۔
فیر وی بہت کچھ پیا ساڈے کول، اتہاسک بہت
تسیں ایہہ ہی وڈی گل آ وی اجے تک پرانا سانبھیا تاں پیا ہے۔
پر چلو،
دیر آئے
سنبھال، ہاں جی۔ ہن من لو اسیں آئے آں، کچھ بندے ہور آؤن گے، ساڈے توں وی وڈی ایہناں دے ہتھ ذمہ واری اے نا، ہتھ بندے دے ہتھ ਡੋਰ ਏ, ਕੀਮਤੀ ਖਜ਼ਾਨਾ ਇਹ ਕੱਢ ਕੱਢ ਦਿੰਦੇ ਆ ਵੀ ਆਹ ਦੇਖੋ, ਆਹ ਦੇਖੋ।
ਇਸੇ ਤਰ੍ਹਾਂ ਹੀ, ਇਸ ਤੋਂ ਇਲਾਵਾ ਵੀ ਕਾਫੀ ਸਾਰਾ।
ਹਾਂ ਜੀ।
ਲੇਕਿਨ ਜਿਸ ਤਰ੍ਹਾਂ ਤੁਸੀਂ اک ਪੂਰਾ ਚਾਨਣ ਪੂਰਾ ਇੰਡੀਆ ਵਾਸਤੇ ਕਰ ਰਹੇ ਹੋ ਨਾ, ਉਹ ਦੋਸਤਾਂ ਵਾਸਤੇ, ਹਾਂ ਜੀ। ਇਨਸ਼ਾਅੱਲਾ ਇਹ ਦਿਨ ਬ ਦਿਨ ਮਜ਼ੀਦ ਇਹਦੇ ਵਿੱਚ ਬੇਹਤਰੀ ਆਏਗੀ ਔਰ ਲੋਕ ਇੱਧਰ ਦਿਲਚਸਪੀ ਲੈਣਗੇ।
ਬੇਹਤਰੀ ਆਏਗੀ।
ਹਾਂ ਜੀ, ਹਾਂ ਜੀ।
ਤੁਸੀਂ ਆਪਣਾ ਹਿੱਸਾ ਪਾ ਚੱਲੇ ਹੋ ਤੇ ਇਨਸ਼ਾਅੱਲਾ ਮੈਨੂੰ ਲੱਗਦਾ ਵੀ ਬਾਕੀਆਂ ਨੂੰ ਵੀ ਪਾਉਣਾ ਚਾਹੀਦਾ ਪੂਰਾ ਪੂਰਾ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।
ਅੱਜ ਤੁਹਾਨੂੰ ਇੱਕ ਸਟੈਪ ਅਪ ਕਰੀਏ ਹੋਰ।
ਅੱਛਾ, ਹਜੇ ਹੋਰ ਵੀ ਉੱਪਰ ਜਾਣਾ ਐ?
ਸਟੈਪ ਅਪ ਕਰ ਰਹੇ ਆਂ। ਚੌਥਾ ਸੀ ਆ ਗਿਆ ਨਾ?
ਹਾਂ ਜੀ, ਤਿੰਨ ਆਏ, ਤਿੰਨ ਆਏ।
ਤੀਸਰਾ ਇਸ ਤੋਂ ਉੱਤੇ।
ਅੱਛਾ, ਇੱਕ ਹੋਰ ਐ ਇਹਦੇ ਉੱਪਰ ਜੀ।
ਤੇ ਪੰਜਵੇਂ ਤੇ ਅਸੀਂ ਜਾ ਨਹੀਂ ਸਕਦੇ, ਬਟ ਚੌਥੇ ਤੇ ਜਾ ਕੇ ਪੂਰਾ ਲਾਹੌਰ ਨਜ਼ਰ ਆਏਗਾ ਤੁਹਾਨੂੰ।
ਅੱਛਾ, ਚੌਥੇ ਤੋਂ ਪੂਰਾ ਲਾਹੌਰ ਦਿਖਦਾ।
ਸੋਚਿਆ ਬੀਬੀਆਂ ਵਾਸਤੇ ਰਿਲੈਕਸਿੰਗ ਕਮਰਾ ਹੋਣਾ ਉਹਨਾਂ ਦਾ ਮੇਰਾ ਖਿਆਲ ਐ।
ਤੇ ਹੁਣ ਇਹਦੇ ਚੌਥੇ ਤੋਂ ਲਾਹੌਰ ਕਿੰਨਾ ਕੁ ਦਿਖਦਾ, ਲਾਹੌਰ ਦਾ ਕਿਹੋ ਜਿਹਾ ਆਲਾ ਦੁਆਲਾ, ਉਹ ਦਿਖਾਉਣੇ ਆ ਤੁਹਾਨੂੰ। ਵੈਸੇ ਤਾਂ ਕੁੰਡੇ ਲੱਗੇ ਰਹਿੰਦੇ ਆ ਇੱਥੇ। ਸ਼ੁਕਰੀਆ ਬਾਈ ਜੀ।
ਸਫਾਈ ਦੇਖ ਲਓ।
ਅੱਛਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ। ਸ਼ੁਕਰੀਆ, ਮਿਹਰਬਾਨੀ ਯਾਰ। ਤੇ ਸਾਡੇ ਪਹਿਲੇ ਬੋਲ ਤੇ ਤੁਸੀਂ ਆਏ ਹੈਂ। ਵੈਸੇ ਜਿੰਨਾ ਬਾਦਸ਼ਾਹੀ ਮਸਜਿਦ ਕੋਲੋਂ ਜਾਂ ਉੱਥੋਂ ਦਿਖਦਾ ਹੈਗਾ ਜਿੱਥੇ ਹਵੇਲੀ ਐ, ਓਨਾ ਤਾਂ ਨਹੀਂ, ਪਰ
ਅਸੀਂ ਪਿੱਛੇ ਕਾਫੀ ਆ ਗਏ ਆਂ, ਉਹ ਤਾਂ ਦੱਸਦੇ ਨੇ ਆ ਭਾਈ, ਇਹਨਾਂ ਕੋਲ ਸੁਣੋ।
ਹਾਂ ਜੀ।
ਹੋਰ ਤੇ ਜਾਓ।
ਅੱਛਾ, ਇੱਥੇ ਜਾ ਸਕਨੇ ਆਂ ਉੱਪਰ। ਇਹ ਭਾਈ ਸਾਹਿਬ ਕਹਿੰਦੇ ਇੱਥੋਂ ਖੜ ਕੇ ਦੇਖੋ।
ਮੀਨਾਰੇ ਪਾਕਿਸਤਾਨ ਵੀ।
ਅੱਛਾ, ਮੀਨਾਰੇ ਪਾਕਿਸਤਾਨ ਵੀ ਆਉਂਦਾ ਐ। ਅੱਛਾ, ਅੱਛਾ, ਇਸ ਤੋਂ ਅੱਗੇ ਨਹੀਂ ਜਾਣਾ। ਇਸ ਤੋਂ ਅੱਗੇ ਇੱਧਰਲੇ ਪਾਸੇ ਬਾਹਰ ਐ ਡੂੰਘਾ। ਇਹ ਸਾਰਾ ਲਾਹੌਰ ਸ਼ਹਿਰ ਐ ਜੀ, ਜਿੰਨਾ ਤੁਸੀਂ ਦੇਖ ਰਹੇ ਹੋ। ਵਾਹ, ਕਮਾਲ ਐ। ਤੇ ਪੁਰਾਣਾ ਲਾਹੌਰ ਐ ਜੀ ਤਾਂ ਸਾਰਾ, ਮੈਨੂੰ ਲੱਗਦਾ ਜਿਵੇਂ ਗਘਰ ਬਾਰ ਐ, ਹੈ ਨਾ? ਸਾਰਾ ਪੁਰਾਣਾ ਲਾਹੌਰ ਐ। ਠੀਕ ਐ। ਤੇ ਵਿਕਾਸ ਬਾਈ, ਹੈ ਏਰੀਆ ਕਿਹੜਾ ਇਹ?
ਇਹ ਮੇਨ ਅੰਦਰੂਨ ਲਾਹੌਰ, ਜਿਹੜਾ 12 ਦਰਵਾਜ਼ਿਆਂ ਦੇ ਅੰਦਰ ਲਾਹੌਰ ਐ।
ਅੱਛਾ, ਜਿਹੜਾ 12 ਦਰਵਾਜ਼ਿਆਂ ਦੇ ਅੰਦਰ ਲਾਹੌਰ ਐ, ਉਹ ਲਾਹੌਰ ਐ।
ਉਹ ਲਾਹੌਰ ਦਾ ਹਿੱਸਾ ਐ।
ਅੱਛਾ, ਉਹ ਲਾਹੌਰ 'ਚ ਹਵੇਲੀ ਐ ਇਹ।
ਹਾਂ ਜੀ, ਬਿਲਕੁਲ।
ਠੀਕ ਐ, ਠੀਕ ਐ, ਠੀਕ ਐ ਜੀ।
ਇਹਦੇ ਨਾਲ ਇੱਥੇ ਦੱਸਦੇ ਨੇ 12 ਦਰਵਾਜ਼ੇ ਤੇ ਇੱਕ ਮੋਰੀ ਐ। ਜਿਹੜੀ ਇੱਕ ਮੋਰੀ ਐ, ਉਹ ਬਿਲਕੁਲ ਇਹਦੇ ਸਾਹਮਣੇ, ਬਿਲਕੁਲ ਮੋਰੀ ਤੋਂ ਸਾਹਮਣੇ ਹੁੰਦਾ ਨਾ। ਹਾਂ ਜੀ, ਇੱਧਰ ਟਕਸਾਲੀ ਐ। ਨਹੀਂ, ਇੱਧਰ ਟਕਸਾਲੀ ਉੱਧਰ, ਇੱਧਰ ਕਿਹੜਾ ਗੇਟ ਐ?
ਭਾਟੀ ਗੇਟ।
ਇੱਧਰ ਭਾਟੀ ਗੇਟ ਐ। ਸੋ 12 ਦਰਵਾਜ਼ੇ, ਭਾਟੀ
12 ਦਰਵਾਜ਼ੇ ਤੇ ਇੱਕ 13ਵੀਂ ਮੋਰੀ, ਉਹਦੇ ਅੰਦਰ ਖੜੇ ਆਂ ਹੁਣ ਆਪਾਂ।
ਅੰਦਰੋਂ ਗੁਜ਼ਰ ਕੇ ਆ
ਤਾਂਹੀਓ ਇੰਨਾ ਇੱਥੇ ਜਿਹੜੇ ਮੈਂ ਤੁਹਾਨੂੰ ਘਰ ਦਿਖ ਰਹੇ ਆ ਨਾ, ਉਹ ਲਾਹੌਰ 'ਚ ਆ ਹੁਣ ਅਸੀਂ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਜਿਹਦੇ 'ਚ ਤੁਹਾਨੂੰ ਦਿਖਾਈਆਂ ਕੁਝ ਇੰਪੋਰਟੈਂਟ ਜਿਹੀਆਂ ਥਾਵਾਂ, ਤੇ ਇਹਨੂੰ ਇੱਥੇ ਹੀ ਕਰਦੇ ਆਂ ਸਮਾਪਤ। ਤੇ ਜਿੰਨੀ ਇਹ ਮੈਨੇਜਮੈਂਟ ਸਾਨੂੰ ਦਿਖਾਉਣ ਦੇ ਪਿੱਛੇ, ਤੁਹਾਨੂੰ ਦਿਖਾਉਣ ਦੇ ਪਿੱਛੇ ਬੈਕਗਰਾਉਂਡ ਤੇ ਕੰਮ ਕਰਦੀ ਐ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਤਹਿ ਦਿਲੋਂ, ਹੈ ਨਾ। ਤੇ ਬਾਕੀ ਫੇਰ ਹੀ ਪੋਸੀਬਲ ਹੁੰਦਾ, ਫੇਰ ਹੀ ਤੁਹਾਡੇ ਤੱਕ ਚੀਜ਼ਾਂ ਪਹੁੰਚਦੀਆਂ, ਜੇ ਪਹਿਲਾਂ ਰਿਸਰਚ ਕਰਦੇ ਆ, ਦੇਖਦੇ ਆ ਵੀ ਕਿੱਥੇ ਕਿੱਥੇ ਕੀ ਕੀ ਐ, ਸਾਰੀ ਗੱਲਬਾਤ ਕਰਦੇ ਆ। ਵਿਕਾਸ ਬਾਈ ਦਾ, ਨਾਸਰ ਬਾਈ ਦਾ ਤੇ ਰਾਣਾ ਸਾਹਿਬ ਦਾ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੀ ਅਸੀਂ ਦੋ ਕੁ ਦਿਨ ਸੋਚ ਰਹੇ ਆਂ ਵੀ ਕੁਝ ਚੀਜ਼ਾਂ ਸਾਡੇ ਧਿਆਨ 'ਚ ਐ ਜਿਹੜੀਆਂ ਜਿਹੜੀਆਂ ਹੋਰ ਤੁਹਾਨੂੰ ਦਿਖਾਉਣ ਵਾਲੀਆਂ।
ਜਿੰਨਾ ਕੁ ਮਤਲਬ ਸਾਨੂੰ ਪਤਾ ਲੱਗੀ ਜਾਂਦਾ, ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ।
ਤੇ ਫਿਰ ਮਿਲਦੇ ਆਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।